होशियारपुर जिले के टांडा उड़मुड़ ब्लॉक के अंतर्गत गांव गुराला का एक युवक अमेरिका में डॉक्टर बन गया। वह 11 वर्ष की छोटी सी आयु में अमेरिका गया और दिन रात पढ़ाई की तथा अमेरिका में डिग्री प्राप्त करने के बाद 16 वर्ष बाद अपने वतन, अपनी जन्मभूमि गांव गुराला लौटा। गांव पहुंचने पर गांव वासियों व परिजनों ने उसका जोरदार स्वागत किया। अमेरिका से भारत पहुंचे डॉक्टर गुरप्रीत सिंह ने युवाओं को सही मार्गदर्शन देते हुए कहा कि युवाओं को पढ़ लिखकर प्रथम श्रेणी में अमेरिका जाना चाहिए ताकि बच्चों के माता पिता व पंजाब का नाम रोशन हो सके। इस अवसर पर शिरोमणि अकाली दल के जिला अध्यक्ष लखविंदर सिंह लक्खी व सीनियर अकाली नेता चौधरी बलबीर सिंह म्यानी, पूर्व कैबिनेट मंत्री पंजाब ने कहा कि अमेरिका में डॉक्टर बनकर गुरप्रीत सिंह ने न केवल अपने माता पिता का नाम रोशन किया है, बल्कि पंजाब का भी नाम रोशन किया है। इस अवसर पर आए हुए युवाओं को अकाली नेताओं द्वारा सम्मानित किया गया।
ਗੁਰੂ ਮਹਾਰਾਜ ਦੀ ਕਿਰਪਾ ਨਾਲ, ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਨਾਲ ਅੱਜ ਮੇਰੇ ਬੱਚੇ ਤੇ ਅਪਾਰ ਕਿਰਪਾ ਹੋਈ ਏ ਕਿ ਉਹ ਡਾਕਟਰ USA ਦੀ ਧਰਤੀ ਤੋਂ ਬਣ ਕੇ 16 ਸਾਲਾਂ ਦੇ ਬਾਅਦ ਅੱਜ ਆਪਣੇ ਪਿੰਡ ਗੁਰਾਲਾ ਵਿੱਚ ਪਹਿਲੀ ਵਾਰ ਪਹੁੰਚਿਆ ਹੈ ਤੇ ਪਿੰਡ ਵਾਲਿਆਂ ਨੇ ਵੀ ਇਸ ਤਰ੍ਹਾਂ ਦਾ ਉਹਦਾ ਸਾਥ ਦਿੱਤਾ ਹੈ, ਇੱਕ ਵਾਰੀ ਵਿਆਹ ਵਾਲਾ ਮਾਹੌਲ ਪੈਦਾ ਕਰ ਦਿੱਤਾ ਹੈ ਕਿ ਮੈਨੂੰ ਆਪਣੇ ਪੁਰਾਣੇ ਪਿੰਡ ਦੀਆਂ ਉਸੇ ਤਰ੍ਹਾਂ ਦੀਆਂ ਯਾਦਾਂ ਦੁਬਾਰਾ ਯਾਦ ਆਉਣ ਲੱਗੀਆਂ ਨੇ। ਮੈਂ ਸਾਰੇ ਪਿੰਡ ਵਾਲਿਆਂ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ, ਕਿਉਂਕਿ ਇਹ ਜਿਹੜਾ ਪ੍ਰੋਗਰਾਮ ਹੈ, ਇਹ ਮੇਰੇ ਮਾਪਿਆਂ ਨੇ ਉਲੀਕਿਆ ਸੀ ਬੜੇ ਪੁਰਾਣੇ ਟਾਈਮ ਤੋਂ। ਉਹ ਨਹੀਂ ਰਹੇ। ਮੈਂ ਉਹਨਾਂ ਦੀ ਖੁਆਇਸ਼ ਪੂਰੀ ਕਰਨ ਵਾਸਤੇ ਅੱਜ ਆਪਣੇ ਜੱਦੀ ਘਰ ਵਿੱਚ ਦੁਬਾਰਾ ਜਿਹੜਾ ਹੈ ਉਹ ਸੁਖਮਨੀ ਸਾਹਿਬ ਗੁਰੂ ਮਹਾਰਾਜ ਦੀ ਓਟ ਤੇ ਆਸਰਾ ਲੈ ਕੇ ਅਬ ਮੈਂ ਆਪਣੇ ਘਰ ਦੇ ਵਿੱਚ ਬੱਚੇ ਨੂੰ ਇੰਟਰ ਕਰਨ ਲੱਗਾ ਵਾਂ। ਪਰਮਾਤਮਾ ਚੜ੍ਹਦੀ ਕਲਾ ਬਖਸ਼ੇ। ਜਿਹੜੇ ਮੇਰੇ ਸੱਜਣ ਮਿੱਤਰ ਇੱਥੇ ਸਾਰੇ ਪਹੁੰਚੇ ਨੇ, ਮੈਂ ਉਹਨਾਂ ਨੂੰ ਤਹਿ ਦਿਲ ਤੋਂ ਧੰਨਵਾਦ ਕਰਦਾ ਵਾਂ। ਵਾਹਿਗੁਰੂ ਜੀ ਕਾ ਖਾਲਸਾ।
ਗੁਰਪ੍ਰੀਤ ਸਿੰਘ ਜੀ, ਤੁਸੀਂ 16 ਸਾਲ ਬਾਅਦ ਆਪਣੇ ਵਤਨ ਪਰਤੇ ਹੋ, ਕਿਹੋ ਜਿਹਾ ਮਹਿਸੂਸ ਹੋ ਰਿਹਾ ਤੁਹਾਨੂੰ ਅੱਜ?
ਮੈਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਮੈਂ 16 ਸਾਲ ਬਾਅਦ ਅੱਜ ਆਪਣੇ ਪਿੰਡ, ਆਪਣੇ ਮੁਹੱਲੇ, ਆਪਣੀ ਗਲੀ ਦੇ ਵਿੱਚ ਪੈਰ ਪਾਇਆ। ਇੱਥੇ ਮੈਂ ਜੰਮਿਆ, ਇੱਥੇ ਮੈਂ ਪਲਿਆ ਵਾਂ, ਅਮਰੀਕਾ ਦੀ ਧਰਤੀ ਤੇ ਗਿਆ ਵਾਂ, ਉੱਥੇ ਜਾ ਕੇ ਬੜੀ ਮਿਹਨਤ ਕੀਤੀ ਮੈਂ ਜਾ ਕੇ। ਦਾਦੀ ਨੇ ਜਦੋਂ ਤੋਰਿਆ ਸੀ, ਕਿਹਾ ਸੀ, "ਪੁੱਤਰ, ਅਫਸਰ ਬਣ ਕੇ ਆਈਂ।" ਅੱਜ ਮੈਨੂੰ ਲੱਗਦਾ ਮੈਂ ਅਫਸਰ ਬਣ ਕੇ ਆਇਆ, ਉਹਦੀ ਖੁਆਇਸ਼ ਪੂਰੀ ਕੀਤੀ ਮੈਨੂੰ ਲੱਗ ਰਿਹਾ। ਤੇ ਮੈਂ ਅੱਜ ਇਲਾਕਾ ਨਿਵਾਸੀਆਂ ਦਾ, ਪਿੰਡ ਵਾਸੀਆਂ ਦਾ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ।
USA ਦੀ ਧਰਤੀ ਤੇ ਕਿਹੜੀ ਡਿਗਰੀ ਹਾਸਲ ਕੀਤੀ ਤੁਸੀਂ?
ਮੈਂ ਆਪਣੀ ਉੱਥੇ ਪਹਿਲਾਂ ਬੈਚਲਰ ਆਫ ਫਾਰਮਾਸਿਊਟੀਕਲ ਸਾਇੰਸ ਕੀਤੀ ਨਿਊਯਾਰਕ ਸਿਟੀ ਦੇ ਵਿੱਚ। ਉਸ ਤੋਂ ਬਾਅਦ ਮੈਂ ਆਪਣੀ ਡਾਕਟਰ ਆਫ ਫਾਰਮੇਸੀ ਕੀਤੀ ਤੇ ਹੁਣ ਮੈਨੂੰ 3 ਸਾਲ ਹੋ ਗਏ ਨੇ ਉੱਥੇ ਪ੍ਰੈਕਟਿਸ ਕਰਦਿਆਂ ਨੂੰ।
ਜੋ ਕਿ ਡਾਕਟਰ ਗੁਰਪ੍ਰੀਤ ਸਿੰਘ ਜੀ ਭੰਵਰ ਜੀ ਅਮਰੀਕਾ ਦੀ ਧਰਤੀ ਤੋਂ ਡਾਕਟਰ ਬਣ ਕੇ ਆਏ ਹਨ ਔਰ ਆਪਣੇ ਨਗਰ ਵਿੱਚ ਪਹੁੰਚੇ ਹਨ ਔਰ ਨਗਰ ਵਾਸੀਆਂ ਨੇ ਵੀ ਬਹੁਤ ਭਰਵਾਂ ਸਵਾਗਤ ਕੀਤਾ ਹੈ ਔਰ ਮੈਂ ਨਗਰ ਵਾਲਿਆਂ ਦਾ ਵੀ ਧੰਨਵਾਦ ਕਰਦਾ ਹਾਂ ਔਰ ਜੋ ਕਿ ਬਾਕੀ ਬੱਚਿਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਜਿੱਦਾਂ ਭੰਵਰ ਜੀ ਇੱਥੋਂ ਪੜ੍ਹ ਕੇ ਗਏ ਸਨ, ਉੱਥੇ ਜਾ ਕੇ ਡਾਕਟਰ ਬਣੇ ਹਨ ਔਰ ਬਾਕੀ ਬੱਚੇ ਵੀ ਜੋ 2 ਨੰਬਰ 'ਤੇ ਜਾਂਦੇ ਹਨ, ਉਹ ਵੀ ਇੱਥੋਂ ਪੜ੍ਹ ਕੇ ਜਾਇਆ ਕਰਨ ਕਿ ਜੋ ਡਿਗਰੀਆਂ ਹਾਸਲ ਕਰਕੇ ਆਪਣਾ ਪਰਿਵਾਰ ਦਾ, ਆਪਣੇ ਨਗਰ ਦਾ ਨਾਂ ਰੋਸ਼ਨ ਕਰ ਸਕਣ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਸਮੁੱਚੇ ਪਰਿਵਾਰ ਨੂੰ ਲੱਖ ਲੱਖ ਵਧਾਈ ਦਿੰਦਾ।
ਵਾਹਿਗੁਰੂ ਜੀ ਫਤਿਹ। ਮੈਂ ਸਰਦਾਰ ਜਸਵਿੰਦਰ ਸਿੰਘ ਗੁਰਾਲਾ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਉਹਨਾਂ ਦਾ ਪੁੱਤਰ ਅੱਜ ਡਾਕਟਰ ਬਣ ਕੇ ਪਿੰਡ ਵਿੱਚ ਆਇਆ ਹੈ ਤੇ ਬੜੀ ਖੁਸ਼ੀ ਦੀ ਗੱਲ ਹੈ, ਬਹੁਤ ਵਧਾਈ ਦੇ ਪਾਤਰ ਨੇ। ਤੇ ਜਿਸ ਤਰ੍ਹਾਂ ਬੱਚੇ ਨੇ ਦੱਸਿਆ ਕਿ ਮੇਰੀ ਦਾਦੀ ਦਾਦਾ, ਇਹਨਾਂ ਦੀ ਖਾਹਿਸ਼ ਸੀ ਕਿ ਅਫਸਰ ਬਣ ਕੇ ਆਵੇ, ਹਰ ਦਾਦੀ ਦਾਦੇ ਦੀ, ਪੇਰੈਂਟਸ ਦੀ ਖਾਹਿਸ਼ ਹੁੰਦੀ ਹੈ ਤੇ ਉਹ ਦਾਤੇ ਨੇ ਅੱਜ ਪੂਰੀਆਂ ਕੀਤੀਆਂ ਨੇ। ਤੇ ਇਹ ਮੈਂ ਕਹਿੰਦਾ ਇਹ ਦਿਨ ਦੁਗਣੀ ਰਾਤ ਚੌਗੁਣੀ ਕਰਕੇ ਬੱਚਾ।